ਅਸੀਂ ਸੋਚਿਆ ਵੀ ਨਹੀਂ ਹੋਵੇਗਾ ਕਿ ਇਸ ਤਰੀਕੇ ਦੇ ਨਾਲ ਵੀ ਚਿੱਤਰ ਬਣਾਏ ਜਾਂਦੇ ਨੇ। ਕਿਸ ਤਰੀਕੇ ਦੇ ਨਾਲ ਬਣਾਏ ਜਾਂਦੇ ਨੇ, ਉਹ ਦਿਖਾਵਾਂਗੇ ਵੀ ਤੇ ਉਸ ਸ਼ਖਸ ਦੇ ਨਾਲ ਮਿਲਾਵਾਂਗੇ ਵੀ ਜਿਨ੍ਹਾਂ ਨੇ ਚਿੱਤਰਕਾਰੀ ਕੀਤੀ ਹੋਈ ਹੈ। ਧੂਏ ਦੇ ਨਾਲ, ਮਿੱਟੀ ਦੇ ਨਾਲ, ਹੋਰ ਬਹੁਤ ਚੀਜ਼ਾਂ ਦੇ ਨਾਲ ਚਿੱਤਰਕਾਰੀ ਕੀਤੀ ਹੋਈ ਹੈ। ਉਹ ਸਾਰੀਆਂ ਚੀਜ਼ਾਂ ਦਿਖਾਵਾਂਗੇ। ਸਾਡੇ ਨਾਲ ਮੌਜੂਦ ਨੇ ਵਰੁਣ ਟੰਡਨ ਜੀ, ਸਵਾਗਤ ਕਰਦੇ ਹਾਂ Dainik Savera TV ਤੇ। ਬਹੁਤ ਬਹੁਤ ਸਵਾਗਤ ਹੈ ਭਾਜੀ।
Thank you.
ਭਾਜੀ, ਸਭ ਤੋਂ ਪਹਿਲਾਂ ਤਾਂ ਮੈਂ ਦਰਸ਼ਕਾਂ ਨੂੰ ਦਿਖਾਉਣਾ ਚਾਹੂੰਗਾ ਕਿ ਇਹ ਜਿਹੜਾ ਤੁਸੀਂ ਪਿੱਛੇ ਇੱਕ ਪੋਰਟਰੇਟ ਦੇਖ ਰਹੇ ਹੋ, ਇਹ ਸਰਦਾਰ ਸ਼ਹੀਦ ਭਗਤ ਸਿੰਘ ਹੋਰਾਂ ਦਾ ਹੈ। ਇਹ ਉਹਨਾਂ ਦੇ ਪਿੰਡ ਦੀ ਮਿੱਟੀ ਦੇ ਨਾਲ ਬਣਾਇਆ ਗਿਆ।
ਸਭ ਤੋਂ ਪਹਿਲਾਂ ਸੀਗਾ ਮਾਚਸ ਦੀ ਜਲੀਆਂ ਤੀਲੀਆਂ ਨਾ, ਉਹ ਮੈਂ ਪੋਰਟਰੇਟ ਬਣਾਈ ਸੀਗੀ ਭਗਤ ਸਿੰਘ ਦੀ, ਜਿਹੜੇ ਸ਼ਹੀਦ ਆ, ਆਪਣੇ ਆਪ ਨੂੰ ਕੁਰਬਾਨ ਕਰਕੇ ਸਾਡੀ ਜ਼ਿੰਦਗੀ 'ਚ ਉਜਾਲਾ ਕਰ ਗਏ। ਔਰ ਦੂਸਰੀ ਫੋਟੋ ਸੀਗੀ ਜਿਹੜੀ ਸੁਰਜੀਤ ਬਿੰਦਰਖੀਆ।
ਆਪਾਂ ਕਿਸੇ ਪਲੇਅਰ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਤੁਸੀਂ ਜਿੱਦਾਂ ਇੱਥੇ ਆਪਾਂ ਦਿਖਾਵਾਂ ਵੀ ਦਰਸ਼ਕਾਂ ਨੂੰ ਕਿ ਸਟੀਕਰ ਦੇ ਨਾਲ ਬਣਾਇਆ ਗਿਆ ਹੈ। ਤੇ ਮੁਸ਼ਕਲਾਂ ਕਿੰਨੀਆਂ ਕੁ ਆਉਂਦੀਆਂ ਸੀਗੀਆਂ ਜਦੋਂ ਇਹ ਚੀਜ਼ਾਂ ਸਟਾਰਟ ਕੀਤੀਆਂ, ਦਿੱਕਤਾਂ? ਕਿਉਂਕਿ ਹਰ ਜਦੋਂ ਆਪਾਂ ਕੋਈ ਨਵਾਂ ਕੰਮ ਕਰਦੇ ਤਾਂ ਮੁਸ਼ਕਲਾਂ ਬਹੁਤ ਆਉਂਦੀਆਂ ਨੇ।
ਦੇਖੋ, ਸਭ ਤੋਂ ਵੱਡੀ ਮੁਸ਼ਕਲ ਆਹੀ ਹੁੰਦੀ ਹੈਗੀ ਕਿ ਮੈਂਟਲੀ ਆਪਣੇ ਆਪ ਨੂੰ ਪ੍ਰਿਪੇਅਰ ਕਰਨਾ ਕਿ ਇਹ ਪਾਰਟਿਕੂਲਰ ਜਿਹੜੀ ਆਰਟ ਫਾਰਮ ਹੈ, ਮਤਲਬ ਮਟੀਰੀਅਲ ਹੈਗਾ, ਉਹਦੇ ਨਾਲ ਪੋਰਟਰੇਟ ਬਣ ਜਾਊਗੀ। ਦੂਜੀ ਮੁਸ਼ਕਿਲ ਆ ਆਉਂਦੀ ਹੈ ਮਟੀਰੀਅਲ ਇਕੱਠਾ ਕਰਨਾ, ਠੀਕ ਹੈ। ਕਈ ਵਾਰ ਕੁਛ ਇੱਦਾਂ ਦਾ ਮਟੀਰੀਅਲ ਹੁੰਦਾ ਜਿਹੜਾ ਮਿਲਦਾ ਹੀ ਨਹੀਂ ਹੈਗਾ। ਇੱਕ ਮੈਂ ਲਿਓਨਲ ਮੈਸੀ ਦੀ ਪੋਰਟਰੇਟ ਬਣਾਈ ਸੀਗੀ।
ਇਹ ਸ਼੍ਰੀ ਕ੍ਰਿਸ਼ਨ ਜੀ ਦੀ ਬਣਾਈ ਗਈ ਹੈ। ਇਸ ਨੂੰ ਕੱਟ ਕਰਕੇ ਬਣਾਇਆ ਗਿਆ ਬਲੇਡ ਦੇ ਨਾਲ, ਇੱਕ ਪੇਪਰ ਦੇ ਨਾਲ। ਜੇ ਆਪਾਂ ਇਸ ਨੂੰ ਕਿਸੇ ਰੰਗੀਨ ਜਗ੍ਹਾ ਤੇ ਦਿਖਾਵਾਂਗੇ ਤਾਂ ਪ੍ਰੋਪਰ ਵਿਜ਼ੀਬਲ ਹੋਏਗੀ। ਕਲਾਕਾਰੀ ਤਾਂ ਹਰ ਕੋਈ ਕਰਦਾ, ਚਿੱਤਰਕਾਰੀ ਹਰ ਕੋਈ ਕਰਦਾ ਹੈ, ਪਰ ਇੰਨੇ ਵਿਲੱਖਣ ਤਰੀਕੇ ਦੇ ਨਾਲ ਕਰਨੀ ਆਪਣੇ ਆਪ ਦੇ ਵਿੱਚ ਇੱਕ ਬੜੀ ਵੱਡੀ ਗੱਲ ਹੈ। ਤੇ ਆ MS Dhoni ਦੀ ਜਿਹੜੀ ਤੁਸੀਂ ਦੇਖ ਸਕਦੇ ਹੋ ਇਹ ਪੇਂਟਿੰਗ ਜਿਹੜੀ ਇਹ ਬਲੈਕ ਐਂਡ ਵਾਈਟ ਤੁਸੀਂ ਦੇਖ ਰਹੇ ਹੋ, ਇਹ ਕਿਤਾਬਾਂ ਦੀਆਂ ਜਿਹੜੀਆਂ ਰੱਦੀ ਦੇ ਵਿੱਚ ਜਿਹੜੀਆਂ ਕਿਤਾਬਾਂ ਹੁੰਦੀਆਂ, ਉਹਨਾਂ ਨੂੰ ਕੱਟ ਕੇ ਤਾਂ ਉਹਦੇ ਉੱਪਰ ਬਣਾਈ ਗਈ ਹੈ।
ਸ਼ਿਵ ਕੁਮਾਰ ਬਟਾਲਵੀ, ਇਹਨਾਂ ਦੀ ਇੱਕ ਰਚਨਾ ਹੈਗੀ ਹੈ ਕਿ ਪੁੱਛਦੇ ਹੋ ਹਾਲ ਫਕੀਰਾਂ ਦਾ, ਠੀਕ ਹੈ, ਉਹ ਲਿਖ ਕੇ ਇਹਨਾਂ ਨੂੰ ਵਰਲਡ ਪੋਇਟ ਡੇ ਤੇ ਮੈਂ ਇੱਕ ਟ੍ਰਿਬਿਊਟ ਦਿੱਤੀ। ਜਿਹੜੇ ਵਿਜ਼ੂਅਲੀ ਇੰਪੇਅਰਡ ਬਲਾਈਂਡ ਹੈਗੇ ਆ, ਉਹ ਪੜ੍ਹਨ ਲਿਖਣ ਵਾਸਤੇ ਜਿਹੜੀ ਹੈਗੀ ਆ ਉਹ ਬ੍ਰੇਲ ਲਿਪੀ ਦਾ ਇਸਤੇਮਾਲ ਕਰਦੇ ਹੈਗੇ ਆ। ਔਰ ਲੂਇਸ ਬ੍ਰੇਲ ਉਹ ਸ਼ਖਸ ਹੈਗਾ ਜਿਹਨੇ ਇਹ ਲਿਪੀ ਨੂੰ ਇਨਵੈਂਟ ਕੀਤਾ ਸੀਗਾ।
ਗਦਰੀ ਬਾਬਿਆਂ ਦਾ ਮੇਲਾ ਹੁੰਦਾ ਹੈ ਦੇਸ਼ ਭਗਤ ਯਾਦਗਾਰ ਹਾਲ ਦੇ ਵਿੱਚ, ਤੇ ਉੱਥੇ ਇਹਨਾਂ ਨੇ ਬਹੁਤ ਵੱਡਾ ਇੱਕ ਪੋਰਟਰੇਟ ਬਣਾਇਆ ਸੀਗਾ ਸ਼ਹੀਦ ਊਧਮ ਸਿੰਘ ਜੀ ਦਾ।
ਉਹ ਪੋਰਟਰੇਟ ਦੀ ਖਾਸ ਗੱਲ ਆ ਸੀਗੀ ਕਿ ਉਹਦੇ ਵਿੱਚ ਜਿਹੜੀ ਮਿੱਟੀ ਯੂਜ਼ ਕੀਤੀ ਗਈ ਸੀਗੀ, ਉਹ ਜਲਿਆਂਵਾਲੇ ਬਾਗ ਤੋਂ ਲਿਆ ਕੇ ਮੈਂ ਮਿੱਟੀ ਲਿੱਤੀ ਔਰ ਉਹਦੇ ਨਾਲ ਉਹਨਾਂ ਦਾ ਪੋਰਟਰੇਟ ਬਣਾ ਕੇ ਇੱਕ ਟ੍ਰਿਬਿਊਟ ਦਿੱਤੀ ਸੀ।
ਚਿੱਤਰਕਾਰੀ ਤੁਸੀਂ ਬਹੁਤ ਤਰ੍ਹਾਂ ਦੀ ਦੇਖੀ ਹੋਵੇਗੀ, ਆਰਟ ਵੱਖ-ਵੱਖ ਤਰੀਕਿਆਂ ਦੀ ਦੇਖੀ ਹੋਵੇਗੀ, ਪਰ ਅੱਜ ਇੱਕ ਵਿਲੱਖਣ ਤਰੀਕੇ ਦੀ ਤੁਹਾਨੂੰ ਕਲਾਕਾਰੀ, ਚਿੱਤਰਕਾਰੀ ਦਿਖਾਉਣ ਜਾ ਰਹੇ ਹਾਂ। ਅਸੀਂ ਜਦੋਂ ਵੀ ਸੋਚਦੇ ਹਾਂ ਕਿ ਕਿਸੇ ਦਾ ਚਿੱਤਰ ਬਣਾਉਣਾ ਹੈ ਤਾਂ ਪੈਨ ਪੈਨਸਲ ਚੱਕਦੇ ਹਾਂ ਤਾਂ ਬਣਾਉਣਾ ਸ਼ੁਰੂ ਕਰ ਦਿੰਦੇ ਹਾਂ, ਪਰ ਅਸੀਂ ਸੋਚਿਆ ਵੀ ਨਹੀਂ ਹੋਵੇਗਾ ਕਿ ਇਸ ਤਰੀਕੇ ਦੇ ਨਾਲ ਵੀ ਚਿੱਤਰ ਬਣਾਏ ਜਾਂਦੇ ਨੇ। ਕਿਸ ਤਰੀਕੇ ਦੇ ਨਾਲ ਬਣਾਏ ਜਾਂਦੇ ਨੇ, ਉਹ ਦਿਖਾਵਾਂਗੇ ਵੀ ਅਤੇ ਉਸ ਸ਼ਖਸ ਦੇ ਨਾਲ ਮਿਲਾਵਾਂਗੇ ਵੀ ਜਿਨ੍ਹਾਂ ਨੇ ਚਿੱਤਰਕਾਰੀ ਕੀਤੀ ਹੋਈ ਹੈ। ਧੂੰਏ ਦੇ ਨਾਲ, ਮਿੱਟੀ ਦੇ ਨਾਲ, ਹੋਰ ਬਹੁਤ ਚੀਜ਼ਾਂ ਦੇ ਨਾਲ ਚਿੱਤਰਕਾਰੀ ਕੀਤੀ ਹੋਈ ਹੈ। ਉਹ ਸਾਰੀਆਂ ਚੀਜ਼ਾਂ ਦਿਖਾਵਾਂਗੇ। ਸਾਡੇ ਨਾਲ ਮੌਜੂਦ ਨੇ ਵਰੁਣ ਟੰਡਨ ਜੀ, ਸਵਾਗਤ ਕਰਦੇ ਹਾਂ DainikSavera TV ਤੇ, ਬਹੁਤ ਬਹੁਤ ਸਵਾਗਤ ਹੈ ਭਾਜੀ।
Thank you.
ਭਾਜੀ, ਸਭ ਤੋਂ ਪਹਿਲਾਂ ਤਾਂ ਮੈਂ ਦਰਸ਼ਕਾਂ ਨੂੰ ਦਿਖਾਉਣਾ ਚਾਹੂੰਗਾ ਕਿ ਇਹ ਜਿਹੜਾ ਤੁਸੀਂ ਪਿੱਛੇ ਇੱਕ ਪੋਰਟਰੇਟ ਦੇਖ ਰਹੇ ਹੋ, ਇਹ ਸਰਦਾਰ ਸ਼ਹੀਦ ਭਗਤ ਸਿੰਘ ਹੋਰਾਂ ਦਾ ਹੈ। ਇਹ ਉਹਨਾਂ ਦੇ ਪਿੰਡ ਦੀ ਮਿੱਟੀ ਦੇ ਨਾਲ ਬਣਾਇਆ ਗਿਆ, ਖਟਕੜ ਕਲਾਂ ਦੀ ਮਿੱਟੀ ਦੇ ਨਾਲ ਬਣਾਇਆ ਗਿਆ ਹੈ। ਅਤੇ ਭਾਜੀ, ਸਭ ਤੋਂ ਪਹਿਲਾਂ ਤਾਂ ਇਹੀ ਮੈਂ ਜਾਣਨਾ ਚਾਹੂੰਗਾ, ਤੁਸੀਂ ਇੱਕ ਗ੍ਰਾਫਿਕ ਡਿਜ਼ਾਈਨਰ ਵੀ ਹੋ ਅਤੇ ਨਾਲ ਦੀ ਨਾਲ ਚਿੱਤਰਕਾਰੀ ਵੀ ਕਰਦੇ ਹੋ, ਵੱਖ-ਵੱਖ ਤਰੀਕਿਆਂ ਦੇ ਨਾਲ ਕਰਦੇ ਹੋ, ਅਤੇ ਕਿੰਨਾ ਕੁ ਸਮਾਂ ਹੋ ਚੁੱਕਾ ਹੈ?
ਜਿਹੜਾ ਚਿੱਤਰਕਾਰੀ ਔਰ ਡਿਜ਼ਾਇਨਿੰਗ ਕਰਦੇ ਆ, ਮੈਨੂੰ ਆਲਮੋਸਟ 9 ਮਹੀਨੇ ਦਾ ਸਮਾਂ ਜਿਹੜਾ ਹੈਗਾ ਉਹ ਹੋ ਚੁੱਕਾ।
ਅੱਛਾ, ਤੇ ਇੰਨੇ ਘੱਟ ਸਮੇਂ ਦੇ ਵਿੱਚ ਇੰਨਾ ਕੁਝ ਐਕਸਪਲੋਰ ਕਰ ਦੇਣਾ, ਇੰਨੀਆਂ ਚੀਜ਼ਾਂ ਬਣਾ ਦੇਣੀਆਂ, ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੈ।
ਜੀ ਬਿਲਕੁਲ। ਜਿਹੜੀ ਮੇਰੀ ਜਰਨੀ ਹੈਗੀ ਹੈ, ਉਹ ਇੱਦਾਂ ਨਹੀਂ ਸੀਗੀ ਕਿ ਅੱਜ ਜੋ ਤੁਸੀਂ ਦੇਖਦੇ ਪਏ ਹੋ, ਜਿੱਦਾਂ ਸ਼ਹੀਦ ਆਜ਼ਮ ਦਾ ਪੋਰਟਰੇਟ ਹੈਗਾ, ਜਿੱਦਾਂ ਤੁਸੀਂ ਸਟਾਰਟਿੰਗ ਵਿੱਚ ਕਿਹਾ, ਧੂਏ ਨਾਲ, ਮਿੱਟੀ ਨਾਲ, ਦੁੱਧ ਨਾਲ, ਠੀਕ ਹੈ। ਇਹਦੀ ਵੀ ਸਟਾਰਟਿੰਗ ਇੱਕ ਪੈਨ ਦੇ ਨਾਲ ਹੋਈ ਸੀਗੀ। ਪੈਨ ਦੇ ਨਾਲ ਮੈਂ ਸਕ੍ਰਿਬਲ ਕਰਨਾ, ਫਿਰ ਉਹ ਤੋਂ ਬਾਅਦ 'ਚੋਂ ਮੈਂ ਬਲੈਕ ਇੰਕ 'ਤੇ ਆਇਆ, ਠੀਕ ਹੈ, ਬਲੈਕ ਇੰਕ ਦੇ ਨਾਲ ਪੋਰਟਰੇਟ ਬਣਾਉਣੇ, ਠੀਕ, ਔਰ ਉਹ ਤੋਂ ਬਾਅਦ 'ਚ ਜਿਹੜਾ ਹੈਗਾ ਮੈਂ ਮਟੀਰੀਅਲ ਦੀ ਜਰਨੀ ਵਿੱਚ ਸ਼ੁਰੂ ਹੋ ਗਿਆ ਜੀ।
ਮਤਲਬ ਤੁਸੀਂ ਵੀ ਸਟਾਰਟਿੰਗ ਜਿਹੜੀ ਇੱਕ ਪੈਨ ਦੇ ਨਾਲ ਹੀ ਕੀਤੀ ਸੀਗੀ ਅਤੇ ਉਸ ਤੋਂ ਬਾਅਦ ਮਤਲਬ ਸਿੱਖਣ 'ਤੇ ਹੀ ਆ, ਜੋ ਬੰਦਾ ਅੱਗੇ ਤੋਂ ਅੱਗੇ ਸਿੱਖਦਾ ਰਹਿੰਦਾ। ਅਤੇ ਉਸ ਤੋਂ ਬਾਅਦ ਭਾਜੀ, ਸੋ ਜ਼ਿਹਨ ਦੇ ਵਿੱਚ ਕਿਸ ਤਰ੍ਹਾਂ ਇਹ ਚੀਜ਼ਾਂ ਆਈਆਂ ਕਿ ਯਾਰ ਜੇ ਮੈਂ ਪੈਨ ਦੇ ਨਾਲ ਇਹ ਚੀਜ਼ਾਂ ਕਰ ਸਕਦਾ ਹਾਂ ਤਾਂ ਹੋਰ ਤਰੀਕੇ ਦੇ ਨਾਲ ਕਿਸ ਤਰ੍ਹਾਂ ਸੋਚਿਆ?
ਦੇਖੋ, ਜਦ ਨਾ ਮੈਂ ਇੰਕ ਦੇ ਨਾਲ ਕੰਮ ਕਰਦਾ ਸੀਗਾ, ਪੈਨ, ਇੰਕ, ਪੈਨਸਿਲ, ਫਿਰ ਇੱਕ ਸੈਚੂਰੇਸ਼ਨ ਆ ਗਈ। ਮੈਨੂੰ ਲੱਗਾ ਕਿ ਮੈਂ ਕੁਛ ਅਲੱਗ ਤਾਂ ਕਰਦਾ ਨਹੀਂ ਪਿਆ, ਇਹ ਸਾਰੇ ਕਰਦੇ ਪਏ ਹੈਗੇ। ਫਿਰ ਉਹ ਤੋਂ ਬਾਅਦ 'ਚ ਜਿਹੜਾ ਹੈਗਾ ਮੈਂ ਵਿਦ ਮਟੀਰੀਅਲ ਪੋਰਟਰੇਟ ਬਣਾਉਣੇ ਸ਼ੁਰੂ ਕੀਤੇ ਜੀ।
ਤੇ ਬਾਕੀ ਜਿਹੜੀਆਂ ਕਲਾਕਾਰੀ, ਜਦੋਂ ਚਿੱਤਰਕਾਰੀ ਦੀ ਆਪਾਂ ਗੱਲ ਕਰਦੇ ਹਾਂ, ਉਹਦੇ ਵਿੱਚ ਹੋਰ ਕਿਹੜੀਆਂ ਕਿਹੜੀਆਂ ਫੋਰਮੇਸ਼ਨਸ ਹੁੰਦੀਆਂ ਨੇ?
ਦੇਖੋ, ਫੋਰਮੇਸ਼ਨ ਦੀ ਗੱਲ ਕਰਾਂ, ਪੇਂਟਿੰਗ ਹੈਗੀ ਹੈ, ਸਕਲਪਚਰ ਹੈਗੇ ਆ, ਠੀਕ ਹੈ, ਇੱਦਾਂ ਦੀਆਂ ਜਿਹੜੀਆਂ ਫੋਰਮਸ ਹੈਗੀਆਂ ਉਹ ਹੁੰਦੀਆਂ ਹੈਗੀਆਂ, ਲਿਥੋਗ੍ਰਾਫਸ ਹੁੰਦੇ ਹੈਗੇ ਆ, ਮਤਲਬ ਵੱਖ ਵੱਖ ਢੰਗ, ਠੀਕ। ਬਟ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਮੈਂ ਇੱਕ ਸੈਲਫ ਟੋਟ ਆਰਟਿਸਟ ਹੈਗਾ ਔਰ ਇਹ ਜਿਹੜੇ ਤੁਸੀਂ ਸਟਾਰਟਿੰਗ ਵਿੱਚ ਨਾਮ ਲਿੱਤੇ ਜਾਂ ਤੁਸੀਂ ਆਰਟ ਵਰਕ ਦੇਖੋਗੇ, ਠੀਕ ਹੈ, ਇਹਦੀ ਕੋਈ ਆਰਟ ਫੋਰਮ ਨਹੀਂ ਹੈਗੀ, ਠੀਕ ਹੈ, ਕਿਉਂਕਿ ਇਹ ਕੋਈ ਸਿਲੇਬਸ ਨਹੀਂ ਹੈਗਾ, ਠੀਕ। ਵਿਦ ਸਮੋਕ ਬਣਾਉਣਾ ਇਹ ਕੋਈ ਆਰਟ ਫੋਰਮ ਨਹੀਂ, ਜਾਂ ਕੋਈ ਤੁਸੀਂ ਕੀ ਕਹਿੰਦੇ ਹੈਗੇ, ਮਿੱਟੀ ਦੇ ਨਾਲ, ਠੀਕ ਹੈ। ਤੁਸੀਂ ਸਕਲਚਰ ਬਣਾ ਸਕਦੇ ਹੈਗੇ ਹੋ, ਫੋਟੋ ਦੀ ਕੋਈ ਫੋਰਮ ਨਹੀਂ ਕਹਿ ਸਕਦੇ, ਠੀਕ ਹੈ।
ਕੋਈ ਫਾਰਮ ਨਹੀਂ।
ਹਾਂ, ਇਹਨੂੰ ਜੇ ਨਾਮ ਦੇਣਾ ਹੋਵੇ, ਸਮੋਕ ਆਰਟ ਹੋ ਗਿਆ, ਮਿਲਕ ਆਰਟ ਹੋ ਗਿਆ, ਲੀਫ ਆਰਟ ਜਾਂ ਸੋਇਲ ਆਰਟ, ਠੀਕ ਹੈ, ਇੱਦਾਂ ਕਹਿ ਸਕਦੇ ਹਾਂ।
ਮੈਨੂੰ ਲੱਗਦਾ ਕਿ ਹੁਣ ਤੱਕ ਜਿੰਨੀਆਂ ਤੁਸੀਂ ਚੀਜ਼ਾਂ ਬਣਾ ਚੁੱਕੇ ਹੋ, ਮੰਨ ਲਓ ਕਿ ਪੱਤੇ ਦੀ ਗੱਲ ਕਰੀਏ, ਪੱਤੇ 'ਤੇ ਵੀ ਤੁਸੀਂ ਚੀਜ਼ਾਂ ਬਣਾ ਚੁੱਕੇ ਹੋ, ਦੁੱਧ ਦੇ ਨਾਲ ਵੀ ਚੀਜ਼ਾਂ ਬਣਾ ਚੁੱਕੇ ਹੋ, ਸਮੋਕ ਦੇ ਨਾਲ ਵੀ ਬਣਾ ਚੁੱਕੇ ਹੋ। ਇਹਨਾਂ ਚੀਜ਼ਾਂ ਦੀ ਜੇ ਗੱਲ ਕਰੀਏ, ਇਹਨਾਂ ਚੀਜ਼ਾਂ ਵਿੱਚੋਂ ਸਭ ਤੋਂ ਪਹਿਲੀ ਸ਼ੁਰੂਆਤ ਕਿਹੜੀ ਸੀ? ਸਮੋਕ ਦੇ ਨਾਲ ਸੀ ਜਾਂ ਦੁੱਧ ਦੇ ਨਾਲ ਬਣਾਈ ਸੀ ਜਾਂ ਫਿਰ ਪੱਤੇ 'ਤੇ ਪੇਂਟਿੰਗ ਜਿਹੜੀ ਕੀਤੀ ਗਈ ਸੀ?
ਇਹਨਾਂ ਵਿੱਚ ਇਹ ਤਿੰਨੋਂ ਜਿਹੜੇ ਤੁਸੀਂ ਦੱਸੇ ਆ, ਕੁਛ ਵੀ ਨਹੀਂ ਸੀਗਾ। ਸਭ ਤੋਂ ਪਹਿਲਾਂ ਸੀਗਾ ਮਾਚਿਸ ਦੀ ਜਲੀਆਂ ਤੀਲੀਆਂ ਨਾ, ਉਹ ਮੈਂ ਪੋਰਟਰੇਟ ਬਣਾਈ ਸੀਗੀ ਭਗਤ ਸਿੰਘ ਦੀ, ਠੀਕ ਹੈ। ਔਰ ਕੰਸੈਪਟ ਆ ਸੀਗਾ, ਜਦ ਮਾਚਿਸ ਦੀ ਤੀਲੀ ਜਲ ਕੇ ਸਵਾਹ ਹੁੰਦੀ ਹੈ, ਠੀਕ ਹੈ, ਅਤੇ ਉਹ ਸਾਨੂੰ ਚਾਹੇ ਕੁਝ ਟਾਈਮ ਲਈ ਸਹੀ ਉਜਾਲਾ ਦਿੰਦੀ ਹੈਗੀ।
ਰੋਸ਼ਨੀ ਦਿੰਦੀ
ਉੱਦਾਂ ਹੀ ਜਿਹੜੇ ਸ਼ਹੀਦ ਆ, ਆਪਣੇ ਆਪ ਨੂੰ ਕੁਰਬਾਨ ਕਰਕੇ ਸਾਡੀ ਜ਼ਿੰਦਗੀ 'ਚ ਉਜਾਲਾ ਕਰ ਗਏ, ਠੀਕ ਹੈ।
ਜੀ।
ਅਤੇ ਉਹ ਕੰਸੈਪਟ ਨੂੰ ਲੈ ਕੇ ਮੈਂ ਪਹਿਲੀ ਫੋਟੋ ਆਹ ਬਣਾਈ ਸੀਗੀ ਭਗਤ ਸਿੰਘ ਦੀ, ਔਰ ਦੂਸਰੀ ਫੋਟੋ ਸੀਗੀ ਜਿਹੜੀ ਸੁਰਜੀਤ ਬਿੰਦਰਖੀਆ, ਠੀਕ ਹੈ, ਉਹਨਾਂ ਨੂੰ ਮੈਂ ਟ੍ਰਿਬਿਊਟ ਦਿੱਤੀ ਸੀ ਆਡੀਓ ਕੈਸੇਟ ਦੀ ਰੀਲ ਨਾਲ, ਠੀਕ ਹੈ।
ਜੀ। ਜੀ।
ਇਹ ਮੇਰੇ ਸਟਾਰਟਿੰਗ ਪੋਰਟਰੇਟ ਆ ਸੀਗੇ।
ਅੱਛਾ, ਮਤਲਬ ਕਹਿਣ ਦਾ ਭਾਵ ਇਹ ਆ ਕਿ ਜਿਸ ਤਰ੍ਹਾਂ ਦਾ ਵੀ ਕੋਈ ਸ਼ਖਸੀਅਤ ਹੁੰਦੀ ਹੈ, ਉਸ ਚੀਜ਼ ਨੂੰ ਉਸੇ ਤਰ੍ਹਾਂ ਨਾਲ ਤੁਸੀਂ ਬਣਾਉਂਦੇ ਹੋ ਜੀ। ਮਤਲਬ ਜੇ ਹੁਣ ਆਪਾਂ ਕਿਸੇ ਪਲੇਅਰ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਤੁਸੀਂ ਜਿੱਦਾਂ ਇੱਥੇ ਆਪਾਂ ਦਿਖਾਵਾਂ ਵੀ ਦਰਸ਼ਕਾਂ ਨੂੰ ਕਿ ਸਟੀਕਰ ਦੇ ਨਾਲ ਬਣਾਇਆ ਗਿਆ ਹੈ। ਸੋ ਬਹੁਤ ਜ਼ਬਰਦਸਤ ਚੀਜ਼ਾਂ ਨੇ ਇੱਥੇ ਬਣਾਈਆਂ ਹੋਈਆਂ, ਉਹ ਵੀ ਤੁਹਾਨੂੰ ਸਾਰੀਆਂ ਦਿਖਾਵਾਂਗੇ। ਗੱਲਬਾਤ ਭਾਜੀ ਅੱਗੇ ਕਰਦੇ ਹਾਂ। ਅਤੇ ਮੁਸ਼ਕਲਾਂ ਕਿੰਨੀਆਂ ਕੁ ਆਉਂਦੀਆਂ ਸੀਗੀਆਂ ਜਦੋਂ ਇਹ ਚੀਜ਼ਾਂ ਸਟਾਰਟ ਕੀਤੀਆਂ, ਦਿੱਕਤਾਂ? ਕਿਉਂਕਿ ਹਰ ਜਦੋਂ ਆਪਾਂ ਕੋਈ ਨਵਾਂ ਕੰਮ ਕਰਦੇ ਤਾਂ ਮੁਸ਼ਕਲਾਂ ਬਹੁਤ ਆਉਂਦੀਆਂ ਨੇ।
ਦੇਖੋ, ਸਭ ਤੋਂ ਵੱਡੀ ਮੁਸ਼ਕਿਲ ਆਹੀ ਹੁੰਦੀ ਹੈਗੀ ਹੈ ਕਿ ਮੈਂਟਲੀ ਆਪਣੇ ਆਪ ਨੂੰ ਪ੍ਰਿਪੇਅਰ ਕਰਨਾ ਕਿ ਇਹ ਪਰਟੀਕੂਲਰ ਜਿਹੜੀ ਆਰਟ ਫੋਰਮ ਹੈਗੀ, ਮਤਲਬ ਮਟੀਰੀਅਲ ਹੈਗਾ, ਉਹਦੇ ਨਾਲ ਪੋਰਟਰੇਟ ਬਣ ਜਾਊਗੀ। ਸਭ ਤੋਂ ਪਹਿਲਾਂ ਤਾਂ ਮੈਨੂੰ ਆਪਣੇ ਆਪ ਨੂੰ ਕਨਵਿੰਸ ਕਰਨਾ ਪੈਣਾ ਨਾ ਕਿ ਇੱਕ ਮੰਨ ਲਓ ਆਈਡੀਆ ਆਇਆ ਕਿ ਮੈਂ ਇੱਕ ਚੀਜ਼ ਜਿਹੜੀ ਹੈਗੀ ਹੈ ਕੁਛ ਅਲੱਗ ਕਰਨ ਦੀ ਕਰਨਾ ਹੈਗਾ, ਠੀਕ ਹੈ, ਕੋਈ ਅਲੱਗ ਪੋਰਟਰੇਟ ਬਣਾਉਣੀ ਵਿਦ XYZ material, ਠੀਕ ਹੈ।
ਜੀ।
ਬਟ ਉਹ ਤੋਂ ਬਾਅਦ 'ਚੋਂ ਇੱਕ ਟਾਈਮ ਆਉਂਦਾ ਹੈਗਾ ਜਦ ਆਪਣੇ ਆਪ ਨੂੰ ਕਨਵਿੰਸ ਕਰਨਾ ਪੈਂਦਾ ਹੈਗਾ ਕਿ ਉਹਦੀ ਹੈ ਪੋਸੀਬਿਲਿਟੀ ਜਾਂ ਨਹੀਂ। ਫਿਰ ਉਹ ਤੋਂ ਬਾਅਦ 'ਚੋਂ ਦੂਜੀ ਮੁਸ਼ਕਿਲ ਆਹ ਆਉਂਦੀ ਹੈ ਮਟੀਰੀਅਲ ਇਕੱਠਾ ਕਰਨਾ, ਠੀਕ ਹੈ। ਕਈ ਵਾਰ ਕੁਛ ਇੱਦਾਂ ਦਾ ਮਟੀਰੀਅਲ ਹੁੰਦਾ ਜਿਹੜਾ ਮਿਲਦਾ ਹੀ ਨਹੀਂ ਹੈਗਾ, ਠੀਕ ਹੈ। ਮੰਨ ਲਓ ਸਟਿੱਕਰ ਦੀ ਗੱਲ ਕਰ ਲਓ, ਠੀਕ, ਜਿੱਦਾਂ ਤੁਸੀਂ ਪਲੇਅਰ ਦੀ ਗੱਲ ਕੀਤੀ ਹੁਣੇ, ਮੰਨ ਲਓ ਮੈਂ ਸਚਿਨ ਤੇਂਦੁਲਕਰ ਦਾ ਪੋਰਟਰੇਟ ਬਣਾਉਣਾ ਹੈਗਾ ਅਤੇ ਉਹਦੇ ਲਈ ਮੈਨੂੰ ਸਟਿੱਕਰ ਚਾਹੀਦੇ ਹੈਗੇ ਆ, ਮੈਨੂੰ ਨਹੀਂ ਮਿਲੇ, ਠੀਕ ਹੈ, ਉਹਨੂੰ ਇਕੱਠਾ ਕਰਨਾ। ਜਾਂ ਮੈਂ ਇੱਕ ਟ੍ਰਿਬਿਊਟ ਦਿੱਤੀ ਸੀਗੀ ਆਪਣੇ ਲੈਜੈਂਡਰੀ ਹਾਕੀ ਪਲੇਅਰ ਜਿਹੜੇ ਹੈਗੇ ਬਲਬੀਰ ਸਿੰਘ ਸੀਨੀਅਰ, ਠੀਕ ਹੈ, ਸਰਦਾਰ ਬਲਬੀਰ ਸਿੰਘ ਸੀਨੀਅਰ, ਉਹਨਾਂ ਨੂੰ ਮੈਂ ਇੱਕ ਟ੍ਰਿਬਿਊਟ ਦਿੱਤੀ ਸੀਗੀ ਇੱਕ ਟੁੱਟੀ ਹੋਈ ਹਾਕੀ ਲੈ ਕੇ ਉਹ ਤੋਂ ਜਿੰਨਾ ਵੀ ਮਟੀਰੀਅਲ ਨਿਕਲਿਆ ਉਹਦੇ ਨਾਲ ਪੋਰਟਰੇਟ ਬਣਾ ਕੇ, ਠੀਕ ਹੈ।
ਜੀ। ਅੱਛਾ।
ਹੁਣ ਇੱਕ ਮੈਂ ਲਿਓਨਲ ਮੈਸੀ ਦੀ ਪੋਰਟਰੇਟ ਬਣਾਈ ਸੀਗੀ, ਠੀਕ ਹੈ, ਉਹ ਉਹਦੇ ਵਾਸਤੇ ਮੈਂ ਯੂਜ਼ ਕੀਤਾ ਸੀਗਾ ਸਾਰਾ ਹੀ ਫੁੱਟਬਾਲ ਦਾ ਮਟੀਰੀਅਲ, ਫੁੱਟਬਾਲ ਦੇ ਜਿਹੜੇ ਪੈਨਲਸ ਹੈਗੇ ਆ, ਫੁੱਟਬਾਲ ਦੀ ਲੈਦਰ ਹੈਗੀ ਹੈ, ਠੀਕ ਹੈ, ਫੁੱਟਬਾਲ ਦਾ ਗਲੂ ਹੈਗਾ ਔਰ ਫੁੱਟਬਾਲ ਦਾ ਧਾਗਾ ਹੈਗਾ, ਉਹਦੇ ਨਾਲ ਉਹ ਫੋਟੋ ਬਣਾ ਕੇ ਮੈਂ ਇੱਕ ਟ੍ਰਿਬਿਊਟ ਦਿੱਤੀ ਸੀਗੀ ਮੈਸੀ ਨੂੰ, ਤੇ ਮਤਲਬ ਜਦ ਜਿੱਤੇ ਸੀ ਕੰਗ੍ਰੈਚੁਲੇਟ ਕੀਤਾ ਸੀਗਾ। ਹੁਣ ਤੁਹਾਨੂੰ ਜਿੱਦਾਂ ਤੁਸੀਂ ਸਪੋਰਟਸਮੈਨ ਦੀ ਗੱਲ ਕੀਤੀ, ਠੀਕ ਹੈ, ਹੁਣ ਇਹ ਮੈਂ ਤੁਹਾਨੂੰ ਤਿੰਨ ਅਲੱਗ-ਅਲੱਗ ਆਰਟ ਫਾਰਮ ਦੱਸੀਆਂ ਹੈਗੀਆਂ, ਠੀਕ ਹੈ। ਹੁਣ ਤਿੰਨਾਂ ਦਾ ਮਟੀਰੀਅਲ ਮੇਰੇ ਕੋਲ ਨਹੀਂ ਹੈਗਾ, ਠੀਕ। ਹੁਣ ਉਹਨੂੰ ਜਿਹੜਾ ਹੈਗਾ ਇਕੱਠਾ ਕਰਨ ਲਈ ਮੈਂ ਕਿਸੇ ਫੈਕਟਰੀ ਵਿੱਚ ਜਾਊਂਗਾ, ਠੀਕ ਹੈ, ਉਹ ਬੜੀ ਚੈਲੰਜਿੰਗ, ਸਭ ਤੋਂ ਜ਼ਿਆਦਾ ਚੈਲੰਜਿੰਗ ਆਹੀ ਕੰਮ ਹੁੰਦਾ ਹੈਗਾ।
ਉਹ ਬੜੀ ਦਿੱਕਤ ਆਉਂਦੀ ਹੈ। ਪਾਪਾ ਜੀ, ਬਹੁਤ ਵਿਲੱਖਣ ਤਰੀਕੇ ਦੀ, ਜਿਸ ਤਰ੍ਹਾਂ ਮੈਂ ਪਹਿਲਾਂ ਗੱਲ ਕੀਤੀ, ਤੁਸੀਂ ਚਿੱਤਰਕਾਰੀ ਕਰਦੇ ਹੋ, ਪਰ ਵੱਡਾ ਸਵਾਲ ਇੱਥੇ ਇਹ ਆਉਂਦਾ ਹੈ ਕਿ ਜਦੋਂ ਇੰਨੀਆਂ ਚੀਜ਼ਾਂ ਤੁਸੀਂ ਬਣਾਉਂਦੇ ਹੋ, ਤੁਸੀਂ ਕਾਫੀ ਤੁਹਾਡੀਆਂ ਚੀਜ਼ਾਂ ਵੀ ਅਖਬਾਰਾਂ ਦੇ ਵਿੱਚ ਲੱਗਦੀਆਂ ਨੇ, ਕਾਫੀਆਂ ਤੁਹਾਡੀ ਵੀਡੀਓਜ਼ ਵਾਇਰਲ ਹੁੰਦੀਆਂ ਨੇ, ਫਾਈਨੈਂਸ਼ੀਅਲੀ ਆਪਾਂ ਦੇਖੀਏ ਤਾਂ ਇਹਦੇ ਵਿੱਚ ਕੁਛ ਹੈ ਸਾਧਨ ਕੋਈ ਕਮਾਈ ਦਾ?
ਦੇਖੋ, ਇਹਦੇ ਵਿੱਚ ਜ਼ਰੂਰ ਹੈਗਾ, ਅਗਰ ਕੋਈ ਆਪਣੇ ਪੇਰੈਂਟਸ ਨੂੰ ਟ੍ਰਿਬਿਊਟ ਦੇਣਾ ਚਾਹੁੰਦਾ ਹੈਗਾ ਕੁਛ ਅਲੱਗ ਢੰਗ ਨਾਲ, ਠੀਕ ਹੈ, ਉਹ ਮੈਨੂੰ ਔਨ ਔਡਰ ਮੇਰੇ ਕੋਲ ਪੋਰਟਰੇਟ ਬਣਵਾਉਂਦੇ ਹੈਗੇ ਆ, ਠੀਕ ਹੈ। ਔਰ ਜਿੱਦਾਂ ਮੈਂ ਤੁਹਾਨੂੰ ਦੱਸਿਆ, ਮੈਂ ਆਰਟਿਸਟ ਹੋਣ ਦੇ ਨਾਲ ਨਾਲ ਗ੍ਰਾਫਿਕ ਡਿਜ਼ਾਈਨਰ ਵੀ ਹੈਗਾ।
ਨਹੀਂ, ਉਹ ਤਾਂ ਚਲੋ ਇੱਕ ਅਲੱਗਾ ਗੱਲ ਹੈ, ਇਹ ਇਸ ਕੰਮ ਦੀ ਜਗ੍ਹਾ
ਹਾਂ, ਮਤਲਬ ਦੇਖੋ, ਬੇਸਿਕਲੀ ਹੁਣੀ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਕੋਈ ਪੋਰਟਰੇਟ ਬਣਵਾਉਣਾ ਚਾਹੇ, ਠੀਕ ਹੈ, ਅਤੇ ਉੱਥੋਂ ਮੈਨੂੰ ਜਿਹੜਾ ਹੈਗਾ ਪੇ ਆਊਟ ਹੁੰਦਾ ਹੈਗਾ, ਠੀਕ ਹੈ।
ਹੁੰਦਾ
ਬਟ ਜੇ ਤੁਸੀਂ ਕਹੋ ਕਿ ਮੈਂ ਕੋਈ ਪਰਟੀਕੂਲਰ ਨੂੰ ਟ੍ਰਿਬਿਊਟ ਦਿੱਤੀ ਹੈਗੀ ਹੈ, ਠੀਕ ਹੈ, ਉਹ ਟ੍ਰਿਬਿਊਟ ਦੇਣਾ ਮੇਰੀ ਜਿਹੜੀ ਹੈਗੀ ਹੈ ਆਪਣਾ ਸ਼ੌਂਕ ਹੈਗਾ।
ਤੁਹਾਡਾ ਆਪਣਾ ਸ਼ੌਂਕ।
ਆਪਣਾ ਸ਼ੌਂਕ ਨਹੀਂ, ਮੈਨੂੰ ਲੱਗਦਾ ਹੈਗਾ ਕਿ ਕਿਸੇ ਬੰਦੇ ਨੇ ਦੇਸ਼ ਲਈ ਕੀਤਾ ਜਾਂ ਕਿਸੇ ਬੰਦੇ ਨੇ ਨੋਬਲ ਕੌਜ਼ ਲਈ ਕੁਛ ਕੀਤਾ ਹੈਗਾ, ਠੀਕ ਹੈ, ਅਤੇ ਕਿਉਂ ਨਾ ਮੈਂ ਉਸ ਬੰਦੇ ਨੂੰ ਟ੍ਰਿਬਿਊਟ ਦੇਵਾਂ ਜੀ।
ਜੀ, ਮਤਲਬ ਇਹ ਇਸ ਤਰ੍ਹਾਂ ਦਾ ਹੁੰਦਾ ਨਾ। ਅੱਛਾ, ਜਿੱਦਾਂ ਤੁਸੀਂ ਗੱਲ ਕੀਤੀ ਕਿ ਮੈਨੂੰ ਪੋਰਟਰੇਟ ਵਗੈਰਾ ਆ ਜਾਂਦੇ ਨੇ, ਮਹੀਨੇ ਦੇ ਵਿੱਚ ਕਿੰਨੇ ਕੁ ਆ ਜਾਂਦੇ ਨੇ?
ਮਹੀਨੇ ਦੇ ਵਿੱਚ 3-4।
ਆ ਜਾਂਦੇ ਨੇ ਜੀ।
ਹਾਂ।
ਅਤੇ ਗੱਲਬਾਤ ਵੀ ਕਰਦੇ ਹਾਂ ਅਤੇ ਹੁਣ ਆਪਾਂ ਉੱਠ ਕੇ ਉਹ ਜਿਹੜੀਆਂ ਚੀਜ਼ਾਂ ਦੇਖਦੇ ਹਾਂ, ਬਾਈ ਹੋਰਾਂ ਨੂੰ ਕਹਿੰਦੇ ਹਾਂ ਕਿ ਉਹ ਚੀਜ਼ਾਂ ਜਿਹੜੀਆਂ ਦਿਖਾਈਆਂ ਜਾਣ। ਪਰ ਸਭ ਤੋਂ ਪਹਿਲਾਂ ਮੈਂ ਚਾਹੂੰਗਾ ਕਿ ਕੈਮਰਾ ਉੱਧਰ ਮਾਰਿਆ ਜਾਵੇ, ਵੱਖ-ਵੱਖ ਚੀਜ਼ਾਂ ਦੇ ਨਾਲ ਵੱਖ-ਵੱਖ ਜਿਹੜੀ ਬਿਲਕੁਲ ਸਾਹਮਣੇ ਤੁਸੀਂ ਤਿੰਨ ਛੋਟੀਆਂ ਤਸਵੀਰਾਂ ਦੇਖ ਸਕਦੇ ਹੋ, ਜਿਹੜੀਆਂ ਕਿ ਅੱਖਰਾਂ ਦੇ ਨਾਲ ਬਣਾਈਆਂ ਗਈਆਂ ਔਰ ਉਹ ਵੱਖ-ਵੱਖ ਭਾਸ਼ਾਵਾਂ ਨੇ। ਔਰ ਮੈਂ ਥੋੜ੍ਹਾ ਜਿਹਾ ਇੱਧਰ ਜਾ ਕੇ ਵੀ ਤੁਹਾਨੂੰ ਇੱਕ ਚੀਜ਼ ਦਿਖਾ ਦਿੰਦਾ ਕਿ ਇਹ ਸ਼੍ਰੀ ਕ੍ਰਿਸ਼ਨ ਜੀ ਦੀ ਬਣਾਈ ਗਈ ਹੈ। ਇਸ ਨੂੰ ਕੱਟ ਕਰਕੇ ਬਣਾਇਆ ਗਿਆ ਬਲੇਡ ਦੇ ਨਾਲ, ਇੱਕ ਪੇਪਰ ਦੇ ਨਾਲ। ਜੇ ਆਪਾਂ ਇਸ ਨੂੰ ਕਿਸੇ ਰੰਗੀਨ ਜਗ੍ਹਾ 'ਤੇ ਦਿਖਾਵਾਂਗੇ ਤਾਂ ਪ੍ਰੋਪਰ ਵਿਜ਼ੀਬਲ ਹੋਏਗੀ, ਸ਼ਾਇਦ ਕੈਮਰੇ ਦੇ ਵਿੱਚ ਵੀ ਹੁਣ ਵਿਜ਼ੀਬਲ ਹੁੰਦੀ ਹੋਵੇ। ਅਤੇ ਇਹ ਵੀ ਬਾਈ ਹੋਰਾਂ ਦੇ ਨਾਲ ਗੱਲਬਾਤ ਕਰਦੇ, ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਕਿ ਕਲਾਕਾਰੀ ਤਾਂ ਹਰ ਕੋਈ ਕਰਦਾ, ਚਿੱਤਰਕਾਰੀ ਹਰ ਕੋਈ ਕਰਦਾ, ਪਰ ਇੰਨੇ ਵਿਲੱਖਣ ਤਰੀਕੇ ਦੇ ਨਾਲ ਕਰਨੀ ਆਪਣੇ ਆਪ ਦੇ ਵਿੱਚ ਇੱਕ ਬੜੀ ਵੱਡੀ ਗੱਲ ਹੈ। ਅਤੇ ਆਹ MS Dhoni ਦੀ ਜਿਹੜੀ ਤੁਸੀਂ ਦੇਖ ਸਕਦੇ ਹੋ, ਜਿਸ ਤਰ੍ਹਾਂ ਪਹਿਲਾਂ ਮੈਂ ਗੱਲ ਕੀਤੀ ਕਿ ਪਲੇਅਰ ਦੀ ਜੇ ਬਣਾਉਣੀ ਹੋਵੇ ਤਾਂ ਇਹ ਸਟਿੱਕਰਸ ਦੇ ਨਾਲ ਬਣਾਈ ਗਈ ਹੈ। ਅਤੇ ਇਹ ਬਲੈਕ ਐਂਡ ਵਾਈਟ ਜਿਹੜੀਆਂ ਚੀਜ਼ਾਂ ਤੁਸੀਂ ਦੇਖ ਸਕਦੇ ਹੋ, ਇਹ ਪੇਂਟਿੰਗ ਜਿਹੜੀ ਇਹ ਬਲੈਕ ਐਂਡ ਵਾਈਟ ਤੁਸੀਂ ਦੇਖ ਰਹੇ ਹੋ, ਇਹ ਕਿਤਾਬਾਂ ਦੀਆਂ ਜਿਹੜੀਆਂ ਰੱਦੀ ਦੇ ਵਿੱਚ ਜਿਹੜੀਆਂ ਕਿਤਾਬਾਂ ਹੁੰਦੀਆਂ ਉਹਨਾਂ ਨੂੰ ਕੱਟ ਕੇ ਤਾਂ ਉਹਦੇ ਉੱਪਰ ਬਣਾਈ ਗਈ ਹੈ। ਇਹ ਜਿਹੜੀਆਂ ਤਿੰਨ ਪੇਂਟਿੰਗਸ ਨੇ, 1, 2 ਅਤੇ ਉਹ 3, ਇਹਦੇ ਵਿੱਚ ਬਚਪਨ ਦਿਖਾਇਆ ਗਿਆ ਹੈ ਆਪਣਾ ਬਲੈਕ ਐਂਡ ਵਾਈਟ ਦੇ ਵਿੱਚ ਇਹ ਬਣਾਈ ਗਈ ਹੈ। ਬਾਈ ਜੀ, ਸਭ ਤੋਂ ਪਹਿਲਾਂ ਸ਼੍ਰੀ ਕ੍ਰਿਸ਼ਨ ਜੀ ਦੀ ਪੇਂਟਿੰਗ ਦੀ ਜਿਹੜੀ ਗੱਲ ਕਰਦੇ ਆ, ਇਸ ਨੂੰ ਨਾਮ ਕੀ ਦਿੱਤਾ ਜਾਵੇ? ਕਿਹੜੀ ਪੇਂਟਿੰਗ ਕਹਿ ਸਕਦੇ ਆਪਾਂ ਇਹਨੂੰ, ਕਿਹੜੀ ਚਿੱਤਰਕਾਰੀ ਕਹਿ ਸਕਦੇ ਹਾਂ?
ਇਹਨੂੰ ਹਾਫ ਟੋਨ ਪੋਰਟਰੇਟ ਕਹਿ ਸਕਦੇ ਹੈਗੇ, ਠੀਕ ਹੈ। ਔਰ ਇਹਦੀ ਖਾਸ ਗੱਲ ਆਹ ਹੈਗੀ ਹੈ ਕਿ ਆਹ ਸਾਰੀ ਪੋਰਟਰੇਟ ਜਿਹੜੀ ਹੈਗੀ ਹੈ, ਇਹ ਬਲੇਡ ਦੇ ਨਾਲ ਕੱਟ ਕੇ ਤਿਆਰ ਕੀਤੀ ਗਈ ਹੈ। ਜੇ ਆ ਵਾਈਟ ਕਲਰ ਦੇ ਉੱਤੇ ਹੈਗੀ ਹੈ ਤੇ ਇਸ ਵੇਲੇ ਸ਼ਾਇਦ ਇਹਦੀ ਕੈਮਰੇ ਦੀ ਰਿਫਲੈਕਸ਼ਨ ਪੈ ਰਹੀ ਹੋਵੇ, ਲਾਈਟ ਕਰਕੇ ਰਿਫਲੈਕਸ਼ਨ ਬਣਦੀ ਪਈ ਹੋਵੇ। ਜੇ ਇਹਨੂੰ ਆਪਾਂ ਆਪੋਜ਼ਿਟ ਕਲਰ 'ਤੇ ਰੱਖਾਂਗੇ ਤੇ ਸਾਨੂੰ ਜਿਹੜੀ ਫੋਟੋ ਹੈਗੀ ਉਹ ਦਿਖੇਗੀ, ਜੇ ਹਾਂ ਵਿਜ਼ੀਬਲ ਹੋਊਗੀ। ਜੇ ਆਪਾਂ ਇਹਨੂੰ ਵਾਈਟ 'ਤੇ ਹੀ ਰੱਖਦੇ ਹਾਂ, ਫਿਰ ਸਾਨੂੰ ਫੋਟੋ ਜਿਹੜੀ ਆ ਉਹ ਨਹੀਂ ਦਿਖੂਗੀ, ਠੀਕ ਹੈ। ਬਾਕੀ ਜਿੱਦਾਂ ਤੁਸੀਂ ਦੱਸਿਆ ਕਿ ਆਹ ਜਿਹੜੀ ਪੋਰਟਰੇਟਸ ਹੈਗੀਆਂ, ਇਹ ਮੈਂ ਲਿਖ ਲਿਖ ਕੇ ਬਣਾਈਆਂ ਹੈਗੀਆਂ, ਠੀਕ ਹੈ। ਹਰ ਪੋਰਟਰੇਟ ਦਾ ਆਪਣਾ ਮਹੱਤਵ ਹੈਗਾ। ਜੇ ਮੁੰਸ਼ੀ ਪ੍ਰੇਮਚੰਦ ਦੀ ਪੋਰਟਰੇਟ ਦੀ ਗੱਲ ਕਰਾਂ, ਇਹਨਾਂ ਨੂੰ ਮੈਂ ਇੱਕ ਟ੍ਰਿਬਿਊਟ ਦਿੱਤੀ ਸੀ ਹਿੰਦੀ ਦਿਵਸ 'ਤੇ, ਔਰ ਇਹਨਾਂ ਦੀ ਇੱਕ ਕਹਾਣੀ ਹੈਗੀ ਦੋ ਬੈਲੋਂ ਕੀ ਕਥਾ, ਠੀਕ ਹੈ, ਉਹ ਲਿਖ ਲਿਖ ਕੇ ਇਹਨਾਂ ਦੀ ਜਿਹੜੀ ਹੈ ਪੋਰਟਰੇਟ ਬਣਾਈ। ਸ਼ਿਵ ਕੁਮਾਰ ਬਟਾਲਵੀ, ਇਹਨਾਂ ਦੀ ਇੱਕ ਰਚਨਾ ਹੈਗੀ ਹੈ ਕੀ ਪੁੱਛਦੇ ਹੋ ਹਾਲ ਫਕੀਰਾਂ ਦਾ, ਠੀਕ ਹੈ, ਉਹ ਲਿਖ ਕੇ ਇਹਨਾਂ ਨੂੰ ਵਰਲਡ ਪੋਇਟ ਡੇ 'ਤੇ ਮੈਂ ਇੱਕ ਟ੍ਰਿਬਿਊਟ ਦਿੱਤੀ। ਅਗਲੀ ਪੋਰਟਰੇਟ ਤੁਸੀਂ ਦੇਖਦੇ ਪਏ ਹੈਗੇ ਹੋ ਡਾਕਟਰ ਸਰਵਪੱਲੀ ਰਾਧਾ ਕ੍ਰਿਸ਼ਨਨ ਦੀ। ਇਹਨਾਂ ਦੀ ਜਿਹੜੀ ਪੋਰਟਰੇਟ ਹੈਗੀ ਹੈ, ਇੰਡੀਆ 'ਚ ਜਿਹੜੀਆਂ ਲੈਂਗੁਏਜਿਸ ਬੋਲੀਆਂ ਜਾਂਦੀਆਂ ਹੈਗੀਆਂ, ਉਹਨਾਂ 'ਤੇ ਜਿਹੜੇ ਐਲਫਾਬੈਟਸ ਹੈਗੇ ਆ, ਉਹ ਲਿਖ ਕੇ ਮੈਂ ਇਹਨਾਂ ਨੂੰ ਟ੍ਰਿਬਿਊਟ ਦਿੱਤੀ।
ਥੋੜ੍ਹਾ ਰੋਕਣਾ ਚਾਹੂੰਗਾ, ਪਰ ਮੈਂ ਇੱਥੇ ਥੋੜ੍ਹਾ ਦਰਸ਼ਕਾਂ ਨੂੰ ਖੁਦ ਦੱਸਣਾ ਚਾਹੂੰਗਾ, ਜਿਹੜੀ ਸਭ ਤੋਂ ਉੱਧਰੋਂ ਪਹਿਲੇ ਨੰਬਰ 'ਤੇ ਜਿਹੜੀ ਪੋਰਟਰੇਟ ਹੈ, ਉਹ ਆਪਣੇ ਆਪ ਦੇ ਵਿੱਚ ਬਾਕਮਾਲ ਚੀਜ਼ ਹੈ। ਸੋ ਭਾਜੀ, ਮੈਂ ਚਾਹੂੰਗਾ ਹੁਣ ਤੁਸੀਂ ਦੱਸੋ ਕਿ ਇਹ ਕਿਹੜੀ ਇੰਨੀ ਜ਼ਬਰਦਸਤ ਜਿਹੜੀ ਚੀਜ਼ ਬਣਾਈ ਹੈ, ਕੀ ਹੈ?
ਤੁਸੀਂ ਪੋਰਟਰੇਟ ਦੇਖਦੇ ਪਏ ਹੈਗੇ ਹੋ, ਇਹ ਲੂਇਸ ਬਰੇਲ ਦੀ ਪੋਰਟਰੇਟ ਹੈਗੀ ਹੈ। ਔਰ ਲੂਇਸ ਬਰੇਲ ਦੇ ਬਾਰੇ ਮੈਂ ਦੱਸਣਾ ਚਾਹੂੰਗਾ, ਇਹਨਾਂ ਨੇ ਬਰੇਲ ਲਿਪੀ ਜਿਹੜੀ ਹੈਗੀ ਆ ਉਹ ਇਨਵੈਂਟ ਕੀਤੀ।
ਜੀ, ਜਿਹੜੇ ਬਲਾਈਂਡ
ਬਿਲਕੁਲ, ਜਿਹੜੇ ਵਿਜ਼ੂਅਲੀ ਇੰਪੇਅਰਡ ਬਲਾਈਂਡਸ ਹੈਗੇ ਆ, ਉਹ ਪੜ੍ਹਨ ਲਿਖਣ ਵਾਸਤੇ ਜਿਹੜੀ ਹੈਗੀ ਆ ਉਹ ਬਰੇਲ ਲਿਪੀ ਦਾ ਇਸਤੇਮਾਲ ਕਰਦੇ ਹੈਗੇ ਆ। ਔਰ ਲੂਇਸ ਬਰੇਲ ਉਹ ਸ਼ਖਸ ਹੈਗਾ ਜਿਹਨੇ ਇਹ ਲਿਪੀ ਨੂੰ ਇਨਵੈਂਟ ਕੀਤਾ ਸੀਗਾ। ਔਰ ਤੁਹਾਨੂੰ ਮੈਂ ਦੱਸਣਾ ਚਾਹੂੰਗਾ, 4 ਜਨਵਰੀ ਨੂੰ ਦੁਨੀਆ ਭਰ ਵਿੱਚ ਵਰਲਡ ਬਲਾਈਂਡ ਡੇ ਮਨਾਇਆ ਜਾਂਦਾ ਹੈਗਾ, ਠੀਕ ਹੈ, ਅਤੇ ਮੈਂ ਇਹ ਪੋਰਟਰੇਟ ਬਣਾ ਕੇ ਲੂਇਸ ਬਰੇਲ ਨੂੰ ਇੱਕ ਟ੍ਰਿਬਿਊਟ ਦਿੱਤੀ ਜੀ।
ਜੀ ਟ੍ਰਿਬਿਊਟ ਦਿੱਤਾ ਸੀਗਾ। ਤੇ ਅਖੀਰਲਾ ਜਿਹੜਾ ਇਹ ਬੜੇ ਆਪਣੇ ਆਪ ਦੇ ਵਿੱਚ ਬੜੀ ਬਾ ਕਮਾਲ ਚੀਜ਼ ਮੈਨੂੰ ਲੱਗੀ ਹੈ, ਕਿਉਂਕਿ ਇਹ ਰਫ ਪੈਨ ਚਲਾ ਕੇ ਉਸ ਦੇ ਨਾਲ ਇਹ ਚੀਜ਼ਾਂ ਬਣਾਈਆਂ ਗਈਆਂ ਨੇ। ਭਾਜੀ, ਇਹ ਕੋਈ ਕਲਚਰ ਦਿਖਾਇਆ ਲੱਗਦਾ ਤੁਸੀਂ?
ਜੀ ਬਿਲਕੁਲ, ਇਹ ਇੱਕ ਇਲਸਟ੍ਰੇਸ਼ਨ ਮੈਂ ਤਿਆਰ ਕੀਤੀ ਸੀਗੀ ਦੁਰਗਾ ਪੂਜਾ 'ਤੇ ਕਿ ਮਤਲਬ ਰਵਿੰਦਰਨਾਥ ਟੈਗੋਰ ਔਰ ਦੁਰਗਾ ਪੂਜਾ ਦਾ ਕੰਬੀਨੇਸ਼ਨ ਬਣਾ ਕੇ, ਔਰ ਬੰਗਾਲ ਦੇ ਹੈਗੇ ਆ ਦੋਨੋਂ, ਅਤੇ ਬੰਗਾਲੀ ਕਲਚਰ ਵੀ ਦਿਖਾਉਣਾ ਸੀਗਾ, ਅਤੇ ਮੈਂ ਇੱਧਰ ਤੁਸੀਂ ਦੇਖੋਗੇ ਰਵਿੰਦਰਨਾਥ ਟੈਗੋਰ ਦੀ ਜਿਹੜੀ ਹੈਗੀ ਪੋਰਟਰੇਟ, ਉਹ ਸਕ੍ਰਿਬਲ ਕੀਤੀ। ਉੱਧਰ ਦੁਰਗਾ ਮਾਤਾ ਦੀ ਜਿਹੜੀ ਪੋਰਟਰੇਟ ਹੈਗੀ, ਉਹ ਸਕ੍ਰਿਬਲ ਕੀਤੀ। ਬਾਕੀ ਜਿਹੜੀ ਕਲਚਰਲ ਐਕਟੀਵਿਟੀਜ਼ ਹੈਗੀਆਂ, ਉਹ ਦਿਖਾਉਣ ਦੀ ਕੀਤੀ।
ਜੀ, ਉੱਥੇ ਦੀਆਂ।
ਉਹ ਦੁਰਗਾ ਪੂਜਾ ਸੈਲੀਬ੍ਰੇਟ ਕਰਦੇ ਪਏ ਹੈਗੇ ਆ, ਠੀਕ ਹੈ। ਔਰ ਜਿੱਦਾਂ ਉੱਥੇ ਦੇ ਫਿਲਮ ਮੇਕਰ ਬਹੁਤ ਹੈਗੇ ਆ, ਠੀਕ ਹੈ, ਸਿੰਗਰ ਬਹੁਤ ਹੈ ਬੰਗਾਲ ਦੇ, ਅਤੇ ਉਹ ਜਿਹੜੀ ਚੀਜ਼ ਹੈਗੀ ਹੈ ਉਹ ਦਿਖਾਉਣ ਦੀ ਮੈਂ ਕੋਸ਼ਿਸ਼ ਕੀਤੀ।
ਜੀ ਜੀ ਜੀ। ਅਖੀਰਲੇ ਦੋ ਕੁ ਸਵਾਲ ਨੇ। ਇੱਕ ਤਾਂ ਭਾਜੀ ਇਹ ਜਿਹੜਾ ਇੱਕ ਬਚਪਨ ਦੇ ਵਿੱਚ ਮਸਤੀ ਕਰਦੇ ਮੀਂਹ ਦੇ ਵਿੱਚ ਦਿਖਾਇਆ ਗਿਆ ਹੈ, ਇਹਨੂੰ ਬਲੈਕ ਐਂਡ ਵਾਈਟ ਰੂਪ ਕਿਉਂ ਦਿੱਤਾ?
ਦੇਖੋ, ਇਹਨੂੰ ਜਿਹੜਾ ਬਲੈਕ ਐਂਡ ਵਾਈਟ ਹੈਗਾ, ਇਹ ਇੱਕ ਨਾ ਧੁੰਦਲੀਆਂ ਯਾਦਾਂ ਹੈਗੀਆਂ, ਠੀਕ ਹੈ, ਕਿ ਜਦ ਹਾਂ, ਲੰਘ ਚੁੱਕਿਆ ਸਮਾਂ।
ਲੰਘ ਚੁੱਕਿਆ ਸਮਾਂ।
ਔਰ ਜੇ ਦੇਖਿਆ ਜਾਵੇ ਆਪਾਂ ਬਚਪਨ ਦੇ ਵਿੱਚ ਕਿੰਨਾ ਇੰਜੋਏ ਕਰਦੇ ਸੀਗੇ, ਠੀਕ ਹੈ, ਔਰ ਮੀਂਹ ਦੇ ਟਾਈਮ ਖਾਸ ਕਰ, ਠੀਕ ਹੈ, ਅਤੇ ਆਹ ਜਿਹੜੀ ਚੀਜ਼ ਹੈਗੀ ਹੈ, ਇਹ ਮੈਂ ਉਹੀ ਕਰਨ ਦੀ ਕੋਸ਼ਿਸ਼ ਕੀਤੀ।
ਬਿਲਕੁਲ, ਧੁੰਦਲੀਆਂ ਯਾਦਾਂ।
ਹਾਂ, ਬਿਲਕੁਲ।
ਭਾਜੀ ਮੈਨੂੰ ਲੱਗਦਾ ਕਿ ਕੋਈ ਇੱਦਾਂ ਦੀ ਚੀਜ਼ ਨਹੀਂ ਕਿ ਜਿਨ੍ਹਾਂ ਦੇ ਨਾਲ ਤੁਸੀਂ ਜਿਸ ਚੀਜ਼ ਦੇ ਨਾਲ ਐਕਸਪੈਰੀਮੈਂਟ ਨਾ ਕੀਤਾ ਹੋਵੇ, ਅਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਚੀਜ਼ ਦੇ ਨਾਲ ਸੋਚਿਆ ਕਿ ਐਕਸਪੈਰੀਮੈਂਟ ਕਰਨਾ, ਐਕਸਪੈਰੀਮੈਂਟ ਕਰਕੇ ਇੱਕ ਵੱਖਰੀ ਜਿਹੜਾ ਚਿੱਤਰ ਤਿਆਰ ਕਰਨਾ? ਕਿਉਂਕਿ ਇੱਥੇ ਮੈਂ ਦੱਸਣਾ ਚਾਹੁੰਦਾ ਕਿ ਗਦਰੀ ਬਾਬਿਆਂ ਦਾ ਮੇਲਾ ਹੁੰਦਾ ਹੈ ਦੇਸ਼ ਭਗਤ ਯਾਦਗਾਰ ਹਾਲ ਦੇ ਵਿੱਚ, ਅਤੇ ਉੱਥੇ ਇਹਨਾਂ ਨੇ ਬਹੁਤ ਵੱਡਾ ਇੱਕ ਪੋਰਟਰੇਟ ਬਣਾਇਆ ਸੀਗਾ ਸ਼ਹੀਦ ਊਧਮ ਸਿੰਘ ਜੀ ਦਾ। ਅਤੇ ਬਈ ਉਹ ਕਿੰਨੇ ਕੁ ਫੁੱਟ ਦਾ ਸੀਗਾ?
ਉਹ ਪੋਰਟਰੇਟ I think 24 ਫੁੱਟ ਦਾ ਸੀਗਾ। ਔਰ ਉਹ ਪੋਰਟਰੇਟ ਦੀ ਖਾਸ ਗੱਲ ਆਹ ਸੀਗੀ ਕਿ ਉਹਦੇ ਵਿੱਚ ਜਿਹੜੀ ਮਿੱਟੀ ਯੂਜ਼ ਕੀਤੀ ਗਈ ਸੀਗੀ, ਉਹ ਜਲਿਆਂਵਾਲੇ ਬਾਗ ਤੋਂ ਲਿਆ ਕੇ ਮੈਂ ਮਿੱਟੀ ਲਿੱਤੀ ਔਰ ਉਹਦੇ ਨਾਲ ਉਹਨਾਂ ਦਾ ਪੋਰਟਰੇਟ ਬਣਾ ਕੇ ਇੱਕ ਟ੍ਰਿਬਿਊਟ ਦਿੱਤੀ ਸੀਗੀ।
ਜੀ, ਅਤੇ ਸਵਾਲ ਮੇਰਾ ਉਹੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਕੁਛ ਐਕਸਪੈਰੀਮੈਂਟ ਕੁਛ ਸੋਚਿਆ
ਸੋਚਿਆ ਬਹੁਤ ਕੁਛ ਹੈ, ਬਟ ਮੈਂ ਰਿਵੀਲ ਨਹੀਂ ਕਰਾਂਗਾ, ਠੀਕ ਹੈ। ਇੱਕ ਉਹ ਹੁੰਦਾ ਹੈਗਾ ਕਿ ਮੰਨ ਲਓ ਮੈਂ ਤੁਹਾਨੂੰ ਦੱਸਤਾ ਹੈਗਾ ਔਰ ਕੱਲ੍ਹ ਨੂੰ ਉਹ ਚੀਜ਼ ਨਾ ਹੋ ਪਾਵੇ, ਇੱਕ ਆਪਣੇ ਆਪ ਨੂੰ ਹੀ ਗਿਲਟ ਰਹਿੰਦਾ ਹੈਗਾ ਕਿ ਉਹ ਮੈਂ ਕਿਹਾ ਸੀਗਾ ਬਟ ਮੈਂ ਕਰ ਨਹੀਂ ਪਾਇਆ, ਠੀਕ ਹੈ।
ਨਾ ਬਣੇ?
ਹਰ ਵੇਲੇ ਕਹਿੰਦੇ ਨਾ ਸਰਕਮਸਟੈਂਸਿਸ ਇੱਕੋ ਜਿਹੇ ਨਹੀਂ ਰਹਿੰਦੇ ਹੈਗੇ।
ਬਿਲਕੁਲ ਬਿਲਕੁਲ
ਹੋ ਸਕਦਾ ਬੇਸਿਕਲੀ ਜੇ ਤੁਸੀਂ ਮੈਕਸੀਮਮ ਆਹ ਫੋਟੋਜ਼ ਦੇਖੋਗੇ ਨਾ, ਇਹ ਸਾਰੀਆਂ ਟ੍ਰਿਬਿਊਟਸ ਹੈਗੀਆਂ ਕਿਸੇ ਪਰਟੀਕੂਲਰ ਡੇ 'ਤੇ, ਠੀਕ ਹੈ।
ਜੀ।
ਮੰਨ ਲਓ ਮੈਂ ਆਉਣ ਵਾਲੇ ਕਰਤਾਰ ਸਿੰਘ ਸਰਾਭਾ ਹੈਗਾ, ਠੀਕ ਹੈ, ਉਹਨਾਂ ਦੀ ਮੈਂ ਪੋਰਟਰੇਟ ਬਣਾਉਣੀ ਚਾਹੁੰਦਾ, ਠੀਕ, ਆਉਣ ਨੂੰ ਹੋਲੀ ਵੀ ਆ ਰਹੀ ਹੈਗੀ ਹੈ, ਠੀਕ ਹੈ।
ਨਹੀਂ, ਹੁਣ ਆਉਣ ਨੂੰ ਤਾਂ ਹੁਣ ਹੋਲੀ ਵੀ ਆ ਰਹੀ ਆ।
ਹੁਣ ਮੰਨ ਲਓ ਇੱਕ ਪਰਟੀਕੂਲਰ ਦਿਨ 'ਤੇ ਨਾ ਕੁਛ ਕਰ ਪਾਇਆ, ਫਿਰ ਮੈਨੂੰ ਲੱਗੂਗਾ ਯਾਰ ਮੈਂ ਕਿਹਾ ਸੀਗਾ।
ਹਾਂ, ਆਪਕੋ ਰਿਗਰੈਟ ਲੱਗਣਾ ਉਸ ਚੀਜ਼ ਦਾ।
ਹਾਂ ਜੀ।
ਜੀ। ਸੋ ਭਾਜੀ ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ ਅਤੇ ਆਉਣ ਵਾਲੇ ਸਮੇਂ ਲਈ ਤੁਹਾਨੂੰ ਸ਼ੁਭਕਾਮਨਾਵਾਂ ਜੀ।
Thank you, thank you.
ਸੋ ਇਹ ਸਾਡੇ ਨਾਲ ਆਰਟਿਸਟ ਸੀਗੇ, ਚਿੱਤਰਕਾਰ ਵਰੁਣ ਟੰਡਨ ਜੀ, ਜਿਨ੍ਹਾਂ ਨੇ ਇੱਕ ਵੱਖਰੀ ਤਰ੍ਹਾਂ ਦੀ ਕਲਾ ਪੇਸ਼ ਕੀਤੀ ਹੈ, ਕਿਉਂਕਿ ਮੈਂ ਪਹਿਲਾਂ ਵੀ ਦੱਸ ਚੁੱਕਾ ਕਿ ਪੈਨ ਪੈਨਸਲ ਦੇ ਨਾਲ ਦੇ ਤਾਂ ਹਰ ਕੋਈ ਕਿਤੇ ਨਾ ਕਿਤੇ ਟਰਾਈ ਵੀ ਕਰਦਾ ਅਤੇ ਬਣਾ ਵੀ ਲੈਂਦਾ, ਪਰ ਇੱਕ ਵੱਖਰੇ ਤਰੀਕੇ ਦੇ ਨਾਲ ਜਿਹੜੀ ਕਲਾ ਪੇਸ਼ ਕੀਤੀ ਹੈ। ਸੋ ਅੱਜ ਦੀ ਪੇਸ਼ਕਸ਼ ਦੇ ਵਿੱਚ ਨੇ ਦੇਖਦੇ ਰਹੋ Dainik Savera TV। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।